ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਦੇ ਲਈ ਤਿੰਨ ਸਾਧਨ ਲੈ ਕੇ ਆਏ ਹਾਂ ਇਸ ਵੀਡੀਓ ਦੇ ਵਿੱਚ ਇੱਕੋ ਘਰ ਦੇ। ਇੱਕ ਹੜੰਬਾ ਹੈਗਾ ਵੀਰ ਕੋਲ ਸੇਲ ਦੇ ਲਈ, ਇੱਕ ਮਿੱਟੀ ਚੱਕਣ ਵਾਲੀ ਮਸ਼ੀਨ ਹੈ ਤੇ ਇੱਕ ਟਰੈਕਟਰ ਹੈ ਸਟੈਂਡਰਡ। ਆਪਾਂ ਸਾਰੇ ਸਾਧਨਾਂ ਦੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਇਹ ਸਾਧਨ ਖਰੀਦਣੇ ਹੁੰਦੇ ਆ ਤਾਂ ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਪੇਜ ਨੂੰ ਆਪਣੇ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਹਨਾਂ ਸਾਧਨਾਂ ਦੇ ਬਾਰੇ। ਜਿਹੜੀ ਮਿੱਟੀ ਚੱਕਣ ਵਾਲੀ ਮਸ਼ੀਨ ਹੈਗੀ ਜੀ, ਜਿਹੜੀ ਮਿੱਟੀ ਚੱਕਣ ਵਾਲੀ ਮਸ਼ੀਨ ਹੈਗੀ ਜੀ, ਉਹ ਮਸ਼ੀਨ ਦੋ ਹਜ਼ਾਰ ਅਠਾਰਾਂ ਮਾਡਲ ਹੈ। ਨਵੀਂ ਚੈਨ ਪਾਈ ਹੋਈ ਹੈ ਮਸ਼ੀਨ ਦੇ, ਨਵਾਂ ਪਟਾ ਤੇ ਨਵੀਂ ਬੈੱਡ ਤੇ ਚਾਦਰ ਲੱਗੀ ਹੋਈ ਆ ਤੇ ਸਾਰੇ ਵਾਇਰਿੰਗ ਨਵੇਂ ਨੇ। ਮਸ਼ੀਨ ਦਾ ਰੇਟ ਮਿੱਟੀ ਚੱਕਣ ਵਾਲੀ ਦਾ ਹੈਗਾ ਇੱਕ ਲੱਖ ਨੱਬੇ ਹਜ਼ਾਰ ਰੁਪਈਆ। ਰੇਟ ਮੌਕੇ ਤੇ ਘੱਟ ਹੋ ਜਾਊਗਾ, ਕੋਈ ਫਿਕਸ ਨਹੀਂ ਰੇਟ। ਅੱਗੇ ਹੜੰਬੇ ਦੀ ਗੱਲ ਕਰਦੇ ਆਂ। ਜਿਹੜਾ ਤੁਸੀਂ ਹੜੰਬਾ ਦੇਖ ਰਹੇ ਹੋ, ਜਿਹੜਾ ਹੜੰਬਾ ਹੈਗਾ ਜੀ, ਉਹ ਪੱਖੋਂ ਕੈਂਚੀਆਂ ਦਾ ਬਣਿਆ ਹੋਇਆ, ਤੀਹ ਇੰਚ ਉਹਦਾ ਡਰੰਮ ਹੈ ਤੇ ਐਲੀਵੇਟਰ ਵਗੈਰਾ ਸਾਰਾ ਕੁਝ ਚਾਲੂ ਹਾਲਤ ਦੇ ਵਿੱਚ ਹੈ। ਹੜੰਬੇ ਦਾ ਰੇਟ ਵੀਰ ਵੱਲੋਂ ਰੱਖਿਆ ਗਿਆ ਇੱਕ ਲੱਖ ਤੀਹ ਹਜ਼ਾਰ ਰੁਪਈਆ। ਅੱਗੇ ਆਪਾਂ ਗੱਲ ਕਰਾਂਗੇ ਟਰੈਕਟਰ ਦੀ ਸਟੈਂਡਰਡ ਦੀ। ਜਿਹੜਾ ਸਟੈਂਡਰਡ ਟਰੈਕਟਰ ਹੈ, ਉਹ ਟਰੈਕਟਰ ਦੋ ਹਜ਼ਾਰ ਨੌ ਮਾਡਲ ਹੈ, ਸਟੈਂਡਰਡ ਚਾਰ ਸੌ ਪੰਜਾਹ, ਪੰਜਾਬ ਨੰਬਰ ਟਰੈਕਟਰ ਹੈ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਹੈ, ਮਗਰਾੜ ਪੇਂਟ ਹੋਏ ਨੇਗੇ। ਅਗਲੇ ਵੇਟ ਜੇ ਤੁਸੀਂ ਨਾਲ ਲੈਣੇ ਤਾਂ ਨਾਲ ਵੀ ਵੀਰ ਦੇ ਦੇਣਗੇ, ਜੇ ਤੁਸੀਂ ਨਾਲ ਨਹੀਂ ਲੈਣੇ ਤਾਂ ਉਹ ਵੀ ਤੁਸੀਂ ਮੌਕੇ ਤੇ ਗੱਲ ਕਰ ਲਿਓ। ਟਰੈਕਟਰ ਦੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਲਗਭਗ ਪਚਾਸੀ ਨੱਬੇ ਪੈਸੇ। ਮਾਡਲ ਦੋ ਹਜ਼ਾਰ ਨੌ ਹੈ, ਪੰਜਾਬ ਨੰਬਰ ਹੈ। ਬਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਟਰੈਕਟਰ ਨੂੰ, ਬਹੁਤ ਵਧੀਆ ਟਰੈਕਟਰ ਹੈ। ਟਰੈਕਟਰ ਜੇ ਤੁਸੀਂ ਵੇਟਾਂ ਦੇ ਸਮੇਤ ਲੈਣਾ ਤਾਂ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ, ਜੇ ਵੇਟਾਂ ਤੋਂ ਬਿਨਾਂ ਲੈਣਾ ਤਾਂ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਹੈਗੀ। ਇਹ ਸਾਰੇ ਸਾਧਨ ਗੁਰੂ ਹਰਸਹਾਏ ਏਰੀਏ ਦੇ ਵਿੱਚ ਸੇਲ ਦੇ ਲਈ ਆ। ਇੱਕੋ ਘਰ ਇੱਕੋ ਵੀਰ ਕੋਲੇ ਤਿੰਨੇ ਇਹ ਸਾਧਨ ਸੇਲ ਦੇ ਲਈ ਹੈ ਜੀ। ਗੁਰੂ ਹਰਸਹਾਏ ਏਰੀਆ ਵੀਰ ਦਾ ਫਿਰੋਜ਼ਪੁਰ ਦੇ ਵਿੱਚ। ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਤੁਸੀਂ ਗੱਲਬਾਤ ਕਰਕੇ ਇਹਨਾਂ ਸਾਧਨਾਂ ਨੂੰ ਖਰੀਦ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਸ਼ੇਅਰ ਕਰ ਦਿਓ ਬਾਕੀ ਗਰੁੱਪਾਂ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।